ਤੁਹਾਡਾ?
ਮੇਰਾ ਨਾਮ ਭਾਜੀ ਗੁਰਮੀਤ ਸਿੰਘ ਹੈ।
ਕਿਹੜਾ ਪਿੰਡ ਜੀ?
ਪਿੰਡ ਆਪਣਾ ਘਰਿਆਲਾ।
ਤੁਹਾਨੂੰ ਜਿਸ ਤਰੀਕੇ ਨਾਲ ਤੁਸੀਂ ਗਾਉਂਦੇ ਜੀ, ਕਿੱਡਾ ਸੋਹਣਾ ਗਾਉਂਦੇ ਜੀ, ਤੇ ਕਦੋਂ ਤੋਂ ਲੈ ਕੇ ਸ਼ੌਂਕ ਇਹ ਤੁਹਾਨੂੰ ਪਿਆ ਫਿਰ?
ਇਹ ਸ਼ੌਂਕ ਮੈਨੂੰ ਬਚਪਨ ਤੋਂ ਹੀ ਸੀ ਤੇ ਹੌਲੀ ਹੌਲੀ ਮੈਂ ਇਸ ਤਰ੍ਹਾਂ ਗਾਣੇ ਲਿਖਣ ਲੱਗ ਪਿਆ ਤੇ ਮੈਂ ਕਲਾਕਾਰਾਂ ਕੋਲ ਗਿਆ ਥੋੜ੍ਹੇ ਬਹੁਤੇ, ਕਈਆਂ ਕਲਾਕਾਰਾਂ ਨੂੰ ਸੁਣਾਏ ਵੀ ਆ ਤੇ ਕਲਾਕਾਰ ਆਂਹਦੇ ਕੋਈ ਨਹੀਂ ਕਰਾਂਗੇ ਗਾਣੇ। ਮੁੜ ਕੇ ਕੋਈ ਕਲਾਕਾਰ ਸੁਣਦਾ ਨਹੀਂ। ਮੈਂ ਆਹੁੰਦਾ ਮੇਰੀ ਦਿਲ ਦੀ ਤਮੰਨਾ ਕਿ ਮੇਰਾ ਕੋਈ ਗਾਣਾ ਆਵੇ, ਸਾਰੇ ਸੁਣਨ, ਇਸ ਤਰ੍ਹਾਂ ਆਵਾਜ਼ ਆਵੇ ਮੇਰੀ ਵੀ ਬਾਹਰ ਨਿਕਲੇ।
ਕਿੰਨੇ ਕੁ ਗਾਣੇ ਹੁਣ ਤੱਕ ਤੁਸੀਂ ਲਿਖ ਚੁੱਕੇ ਹੋ?
ਮੇਰੇ ਕੋਲ 10-12 ਗਾਣੇ ਲਿਖੇ ਪਏ ਆ ਇਸ ਟਾਈਮ। ਤੇ
ਕੋਈ ਦਰਸ਼ਕਾਂ ਨੂੰ ਸੁਣਾਓਗੇ ਗਾਣਾ ਤੁਹਾਡਾ ਜਿਹੜਾ ਤੁਹਾਡੇ?
ਹਾਂਜੀ, ਸੁਣਾ ਦਾਂਗੇ ਭਾਜੀ।
ਸੁਣਾਓ।
ਸਰਪੰਚਾ ਘਰੇ ਮੈਂ ਤੇਰੇ ਆਈ ਵੇ, ਸਾਰੀ ਵੋਟ ਆ ਤੈਨੂੰ ਪਾਈ। ਸਰਪੰਚਾ ਘਰੇ ਮੈਂ ਤੇਰੇ ਆਈ ਵੇ, ਸਾਰੀ ਵੋਟ ਆ ਤੈਨੂੰ ਪਾਈ। ਮੇਰਾ ਕੀਤਾ ਕੰਮ ਨਾ, ਸਾਰਿਆਂ ਦੇ ਕੋਠੇ ਆ ਗਏ ਵੇ ਮੇਰੀ ਨਿਕਲੀ ਕੰਧ ਨਾ। ਸਾਰਿਆਂ ਦੇ ਕੋਠੇ ਆ ਗਏ ਵੇ ਮੇਰੀ ਨਿਕਲੀ ਕੰਧ ਨਾ। ਸਾਰੀ ਵੋਟ ਤੂੰ ਮੈਨੂੰ ਪਾਈ ਨੀ, ਹਾਲੇ ਗਰਾਂਟ ਨਹੀਂ ਗੀ ਆਈ। ਸਾਰੀ ਵੋਟ ਤੂੰ ਮੈਨੂੰ ਪਾਈ ਨੀ, ਹਾਲੇ ਗਰਾਂਟ ਨਹੀਂ ਗੀ ਆਈ। ਮੈਂ ਸਾਰੇ ਕੰਮ ਕਰਾਉਣੇ ਆ, ਜਿਨ੍ਹਾਂ ਦੇ ਕੱਚੇ ਕੋਠੇ ਮੈਂ ਸਾਰੇ ਪੱਕੇ ਪਵਾਉਣੇ ਆ। ਜਿਨ੍ਹਾਂ ਦੇ ਕੱਚੇ ਕੋਠੇ ਮੈਂ ਸਾਰੇ ਪੱਕੇ ਪਵਾਉਣੇ ਆ।
ਇਹ ਸਰਪੰਚੀ ਨੂੰ ਲੈ ਕੇ ਜੋੜਿਆ ਗਾਣਾ?
ਹਾਂਜੀ।
ਤੇ ਇਸ ਤੋਂ ਇਲਾਵਾ ਵੀ ਕੋਈ ਹੋਰ ਗਾਣੇ ਜਿਹੜੇ ਗਾਉਂਦੇ ਜੀ?
ਹਾਂਜੀ, ਹੋਰ ਵੀ ਲਿਖਿਆ।
ਕਿਹੜੀ ਤਰਜ਼ ਤੇ ਹੁਣ ਜਿਹੜਾ ਹੁਣ ਅਗਲਾ ਗਾਣਾ ਕਿਹੜਾ?
ਇੱਕ ਗਾਣਾ ਹੋਰ ਲਿਖਿਆ ਸੀ, ਇਸ ਤਰ੍ਹਾਂ ਜਿਵੇਂ ਜੱਟ ਜਾ ਕੇ ਬਾਹਰ ਦਿਹਾੜੀ ਕਰਦੇ ਆ, ਇੱਥੇ ਦਿਹਾੜੀ ਕਰਦੇ, ਜੱਟ ਨੂੰ ਮਿਹਣੇ ਮਾਰ ਦਿੰਦਾ ਕਿ ਤੂੰ ਦਿਹਾੜੀ ਕਰਨ ਡਿਆ ਵਾਂ। ਤੇ ਮੈਂ ਉਹਨਾਂ 'ਤੇ ਲਿਖਿਆ ਸੀ, ਇੱਥੇ ਜੱਟ ਦਿਹਾੜੀ ਕਰ ਲੈ, ਜੱਟ ਨੂੰ ਜੱਟ ਮਿਹਣਾ ਮਾਰਦਾ। ਤੁਸੀਂ ਬਾਹਰਲੇ ਦੇਸ਼ ਜਾ ਕੇ ਵੇਖੋ, ਇਹ ਜੱਟ ਦਿਹਾੜੀ ਕਰਦਾ। ਉੱਥੇ ਗੋਰਿਆਂ ਦੇ ਥੱਲੇ ਲੱਗ ਕੇ, ਗੋਰਿਆਂ ਦੇ ਥੱਲੇ ਲੱਗ ਕੇ ਪੈਂਦਾ ਕੰਮ ਆ ਕਰਨਾ। ਗੋਰਾ ਜੋ ਮਰਜ਼ੀ ਹੀ ਕਹਿ ਦਿਓ, ਦਿਲ ਤੇ ਪੈਂਦਾ ਏ ਜਰਨਾ। ਗੋਰਾ ਜੋ ਮਰਜ਼ੀ ਹੀ ਕਹਿ ਦਿਓ, ਦਿਲ ਤੇ ਪੈਂਦਾ ਏ ਜਰਨਾ। ਜੱਟ ਉਦੋਂ ਹੀ ਹੈ ਮਰਦਾ ਜਦੋਂ ਟੌਰਾਂ 'ਚ ਪੈਂਦਾ। ਬੜੀ ਤਿੜ ਮਾਰ ਕੇ ਕਹਿੰਦਾ ਕਿ ਪੁੱਤ ਮੇਰਾ ਬਾਹਰ ਆ ਰਹਿੰਦਾ। ਉੱਥੇ ਕਰਦਾ ਉਹ ਦਿਹਾੜੀ, ਉੱਥੇ ਕਰਦਾ ਉਹ ਦਿਹਾੜੀ, ਕੰਮ ਤੇ ਕਰਨਾ ਏ ਪੈਂਦਾ। ਗੋਰਾ ਜੋ ਮਰਜ਼ੀ ਹੀ ਕਹਿ ਦਿਓ, ਦਿਲ ਤੇ ਜਰਨਾ ਏ ਪੈਂਦਾ।
ਹੋਰ ਕੀ ਕੀ ਗਾਣਿਆਂ ਤੋਂ ਇਲਾਵਾ ਤੁਹਾਡਾ ਹੋਰ ਕੀ ਪੇਸ਼ਾ, ਕੀ ਕੰਮ ਕਰਦੇ ਜੀ?
ਭਾਜੀ ਕੰਮ ਕੋਈ ਨਹੀਂ, ਆਪਣੇ ਕੋਲ 4 ਕਿੱਲੇ ਜ਼ਮੀਨ ਸੀ, ਉਹ ਪੈਲੀ ਵੇਚ ਕੇ ਤੇ ਕੁੜੀਆਂ ਦੇ ਵਿਆਹ ਕਰਤੇ ਆ। ਹੁਣ ਆਪਣੇ ਕੋਲ ਇਸ ਟਾਈਮ ਕੁਛ ਨਹੀਂ ਗਾ ਤੇ ਦਿਹਾੜੀ ਦੱਪਾ ਕਰਕੇ ਤੇ ਆਪਦਾ ਟਾਈਮ ਪਾਸ ਹੁੰਦਾ ਵਾ।
ਹੁਣ ਕੀ ਮੰਗ ਕੀ ਚਾਹੁੰਦੇ ਕੀ ਤੁਸੀਂ?
ਭਾਜੀ ਇਹੋ ਚਾਹੁੰਦੇ ਕਿ ਗਾਣਾ ਆਪਣਾ ਇੱਕ ਅੱਧਾ ਚੱਲ ਜੇ, ਕੋਈ ਕਲਾਕਾਰ ਆਪਣੀ ਕੋਈ ਸਪੋਰਟ ਕਰੂਗਾ ਤੇ ਆਪਣਾ ਕੁਛ ਬਣ ਜੂ। ਇਹੋ ਹੀ ਆ ਕਿ ਕਲਾ।
ਜੇ ਤੁਹਾਡੇ ਨਾਲ ਕਨੈਕਟ ਕਰਨਾ ਹੋਵੇ, ਤੁਹਾਡਾ ਮੋਬਾਈਲ ਨੰਬਰ ਕਿੰਨਾ?
7814125957, 7814125957।